ਹਿੰਸਕ ਪ੍ਰਦਰਸ਼ਨ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦੇ ਵਿੱਚ ਵੜਨਾ ਚਾਹਿਆ ਪ੍ਰਦਰਸ਼ਨਕਾਰੀਆਂ ਨੇ, ਤਾਂ ਉਸ ਤੋਂ ਬਾਅਦ ਜਿਹੜਾ ਮਾਹੌਲ ਬਣਿਆ ਐਸਾ ਕਿ ਪ੍ਰਾਈਮ ਮਿਨਿਸਟਰ ਨੂੰ ਅਹੁਦੇ ਤੋਂ ਅਸਤੀਫਾ ਦੇਣਾ ਪੈ ਗਿਆ ਤੇ ਸ਼ੇਖ ਹਸੀਨਾ ਦਾ ਚੋਪਰ ਤੁਸੀਂ ਦੇਖ ਸਕਦੇ ਹੋ ਹਵਾ ਦੇ ਵਿੱਚ ਉੱਡਦਾ ਹੁਣ ਭਾਰਤ ਵੱਲ ਨੂੰ ਆ ਰਿਹਾ ਹੈ। ਭਾਰਤ ਸ਼ਰਨ ਦੇਵੇਗਾ ਫਿਲਹਾਲ, ਕਿਉਂਕਿ ਸ਼ੇਖ ਹਸੀਨਾ ਬਚ ਕੇ ਨਿਕਲ ਗਏ ਨੇ, ਦੇਸ਼ ਛੱਡ ਗਏ ਨੇ, ਬੰਗਲਾਦੇਸ਼ ਨੂੰ ਛੱਡ ਦਿੱਤਾ ਸ਼ੇਖ ਹਸੀਨਾ ਨੇ। ਆ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਡੀਓ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਆਰਮੀ ਦੇ ਵੱਲੋਂ ਪੂਰਾ ਸਖਤ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾ ਰਿਹਾ, ਜਿਸ ਦੇ ਤਹਿਤ ਜਹਾਜ਼ ਦੇ ਵਿੱਚ, ਚੋਪਰ ਦੇ ਵਿੱਚ ਜਿਹੜਾ ਹੈਗਾ ਲੈ ਕੇ ਜਾਇਆ ਗਿਆ ਸ਼ੇਖ ਹਸੀਨਾ ਨੂੰ। ਔਰ ਭਾਰਤ ਦੇ ਵਿੱਚ ਜਿਹੜਾ ਕਿਹਾ ਜਾ ਰਿਹਾ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਰਤ ਦੇ ਵਿੱਚ ਲੈਂਡ ਹੋਏਗਾ ਚੌਪਰ ਸ਼ੇਖ ਹਸੀਨਾ ਦਾ। ਤਾਂ ਕਿਉਂਕਿ ਭਾਰਤ ਦੇ ਨਾਲ ਬੰਗਲਾਦੇਸ਼ ਦੀ ਪੁਰਾਣੀ ਗੂੜ੍ਹੀ ਸਾਂਝ ਹੈ। ਜੇ ਗੱਲ ਕਰੀਏ ਬੰਗਲਾਦੇਸ਼ ਦੇਸ਼ ਕਿਵੇਂ ਬਣਦਾ ਹੈ, ਫਾਰਮੇਸ਼ਨ ਕਿਵੇਂ ਹੁੰਦੀ ਹੈ ਬੰਗਲਾਦੇਸ਼ ਦੀ, ਤਾਂ ਭਾਰਤ ਦਾ ਵੱਡਾ ਯੋਗਦਾਨ ਹੈ। ਕਹਿ ਲਈਏ ਕਿ ਭਾਰਤ ਨੇ ਹੀ ਇਹ ਜਿਹੜਾ ਬਣਾਇਆ ਹੈ ਬੰਗਲਾਦੇਸ਼, ਤਾਂ ਇਸ ਦੇ ਵਿੱਚ ਕੋਈ ਅਤਕਥਨੀ ਰਹਿ ਨਹੀਂ ਜਾਂਦੀ। ਕਿਉਂਕਿ ਜੇ ਗੱਲ ਕਰੀਏ 1971 ਦੀ, ਜਦੋਂ ਬੰਗਲਾਦੇਸ਼ ਬਣਦਾ, ਹਾਲਾਂਕਿ ਉਦੋਂ ਦੋ ਦੇਸ਼, ਦੋ, ਜੇ ਪਾਕਿਸਤਾਨ ਦੀ ਗੱਲ ਕਰੀਏ, ਕਿਉਂਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਈਸਟ ਪਾਕਿਸਤਾਨ ਤੇ ਵੈਸਟ ਪਾਕਿਸਤਾਨ ਦੋ ਜੰਗਾਂ ਹੁੰਦੀਆਂ ਸੀ। ਇਹਨਾਂ ਦੋਨਾਂ, ਜੇ ਗੱਲ ਕਰੀਏ ਦੋਨਾਂ ਪਾਕਿਸਤਾਨ ਦੇ ਵਿੱਚ ਜਿਹੜੇ ਦੋ ਸਮੂਹ ਬਣੇ ਹੋਏ ਸੀ, ਇੱਕ ਈਸਟ ਪਾਕਿਸਤਾਨ ਬਣਿਆ ਸੀ ਤੇ ਦੂਜੇ ਪਾਸੇ ਵੈਸਟ ਪਾਕਿਸਤਾਨ, ਤਾਂ ਦੋਨਾਂ ਦੇ ਵਿਚਕਾਰ ਜਿਹੜਾ ਲਗਾਤਾਰ ਟਸਲ ਚੱਲਦੀ ਰਹਿੰਦੀ ਸੀ ਤੇ ਈਸਟ ਪਾਕਿਸਤਾਨ ਬਣ ਗਿਆ ਸੀ ਬੰਗਲਾਦੇਸ਼। ਜਦੋਂ 1971 ਦੇ ਵਿੱਚ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੁੰਦੇ ਆ, ਤਾਂ ਉਹਨਾਂ ਦੇ ਵੱਲੋਂ ਜਿਹੜਾ ਪੂਰਾ ਯੋਗਦਾਨ ਦਿੱਤਾ ਜਾਂਦਾ। ਇੰਡੀਅਨ ਆਰਮੀ ਕਈ ਕਈ ਚਿਰ ਜਿਹੜਾ ਉਦੋਂ ਬੰਗਲਾਦੇਸ਼ ਜਾਂਦੀ ਹੈ ਤੇ ਉਦੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਵੈਸਟ ਪਾਕਿਸਤਾਨ ਦੇ ਵੱਲੋਂ, ਤਾਂ ਵੈਸਟ ਪਾਕਿਸਤਾਨ ਦੇ ਕੋਲੋਂ। ਤਾਂ ਦੱਸ ਦਈਏ ਕਿ ਉਦੋਂ ਜਿਹੜਾ ਗੁਰੀਲਾ ਵਾਰ ਕਿਵੇਂ ਲੜਨੀ ਹੈ, ਸਾਰਾ ਕੁਝ ਸਿਖਾਇਆ ਜਾਂਦਾ ਹੈ, ਟ੍ਰੇਨਿੰਗ ਦਿੱਤੀ ਜਾਂਦੀ ਹੈ, ਅਸਲਾ ਵੱਡੇ ਪੱਧਰ ਤੇ ਇੰਡੀਆ ਦੇ ਵੱਲੋਂ ਦਿੱਤਾ ਜਾਂਦਾ ਹੈ ਬੰਗਲਾਦੇਸ਼ੀਆਂ ਨੂੰ। ਉਦੋਂ ਦੱਸ ਦਈਏ ਕਿ ਈਸਟ ਪਾਕਿਸਤਾਨ ਸੀ ਉਦੋਂ, ਤਾਂ ਬਾਅਦ ਦੇ ਵਿੱਚ ਬੰਗਲਾਦੇਸ਼ ਬਣ ਜਾਂਦਾ ਤੇ ਮੁਜੀਬੁਰ, ਜੇ ਗੱਲ ਕਰੀਏ ਸ਼ੇਖ ਮੁਜੀਬੁਰ ਰਹਿਮਾਨ ਜਿਹੜੇ ਹੈ ਉਦੋਂ ਲੀਡ ਕਰਦੇ ਹੁੰਦੇ ਆ ਲਿਬਰੇਸ਼ਨ ਫਰੰਟ ਨੂੰ। ਲਿਬਰੇਸ਼ਨ ਵਾਰ ਜਿਹੜੀ ਹੁੰਦੀ ਹੈ 1971 ਦੇ ਵਿੱਚ, ਤਾਂ ਉਦੋਂ ਜਿਹੜਾ ਇਹ ਸਾਰਾ ਘਟਨਾਕ੍ਰਮ ਹੁੰਦਾ ਤੇ ਭਾਰਤ ਮੋਢੇ ਨਾਲ ਮੋਢਾ ਲਾ ਕੇ ਨਹੀਂ, ਸਗੋਂ ਭਾਰਤ ਹੀ ਆਪਣੀ ਛਤਰ ਛਾਇਆ ਹੇਠ ਬੰਗਲਾਦੇਸ਼ ਨੂੰ ਆਜ਼ਾਦ ਕਰਵਾਉਂਦਾ। ਈਸਟ ਪਾਕਿਸਤਾਨ ਕਨਵਰਟ ਹੁੰਦਾ ਬੰਗਲਾਦੇਸ਼ ਦੇ ਵਿੱਚ ਤੇ ਇੱਕ ਹੋਰ ਨਵਾਂ ਦੇਸ਼ ਉਦੋਂ ਦੁਨੀਆ ਦੇ ਮੈਪ ਦੇ ਉੱਪਰ ਬਣ ਜਾਂਦਾ ਬੰਗਲਾਦੇਸ਼। ਤਾਂ ਦੱਸ ਦਈਏ ਕਿ ਹੁਣ ਭਾਰਤ ਆਏਗੀ ਸ਼ੇਖ ਹਸੀਨਾ। ਤਾਂ ਤੁਹਾਨੂੰ ਪੂਰੀ ਹਿਸਟਰੀ ਜਿਹੜੀ ਹੈ ਸਮਝਾਈ ਹੈ ਕਿ ਆਖਰਕਾਰ ਕਿਸ ਤਰ੍ਹਾਂ ਦੇ ਨਾਲ ਭਾਰਤ ਦਾ ਲਿੰਕ ਹੈ ਬੰਗਲਾਦੇਸ਼ ਨਾਲ। ਜੇ ਗੱਲ ਕਰੀਏ ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਟ੍ਰੇਡ ਜਿਹੜਾ ਸਾਡਾ ਚੱਲਦਾ ਹੈ ਬੰਗਲਾਦੇਸ਼ ਨਾਲ ਚੱਲਦਾ, ਬੰਗਲਾਦੇਸ਼ ਨਾਲ ਪੂਰਾ ਟ੍ਰੇਡ ਚੱਲਦਾ ਜਿਹੜਾ ਚੱਲਦਾ ਹੈਗਾ ਔਰ US dollar ਦੇ ਵਿੱਚ ਜਿੰਨੀਆਂ ਵੀ ਇੰਪੋਰਟ ਐਕਸਪੋਰਟ ਹੁੰਦਾ ਉਹ ਭਾਰਤ ਦੇ ਨਾਲ ਸਭ ਤੋਂ ਵੱਧ ਹੁੰਦਾ, ਕਿਉਂਕਿ ਬੰਗਲਾਦੇਸ਼ ਕਿਤੇ ਨਾ ਕਿਤੇ ਅਹਿਸਾਨਮੰਦ ਵੀ ਹੈ ਕਿ ਸਾਡਾ ਤਾਂ ਦੇਸ਼ ਹੀ ਭਾਰਤ ਦੇ ਕਰਕੇ ਅੱਜ ਹੋਂਦ ਦੇ ਵਿੱਚ ਆਇਆ। ਤਾਂ ਦੱਸ ਦਈਏ ਕਿ ਉਦੋਂ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੁੰਦੇ 1971 ਵੇਲਿਆਂ ਦੀ ਜੋ ਮੈਂ ਗੱਲ ਕਰ ਰਿਹਾ ਤੁਹਾਨੂੰ, ਤਾਂ ਈਸਟ ਪਾਕਿਸਤਾਨ ਤੇ ਵੈਸਟ ਪਾਕਿਸਤਾਨ ਦਾ ਜਿਹੜਾ ਰੌਲਾ ਹੁੰਦਾ ਉਦੋਂ ਫਿਰ ਭਾਰਤ ਪੂਰਾ ਸਹਿਯੋਗ ਦਿੰਦਾ ਈਸਟ ਪਾਕਿਸਤਾਨ ਨੂੰ, ਜੋ ਕਿ ਅੱਜ ਬੰਗਲਾਦੇਸ਼ ਬਣ ਗਿਆ ਹੈਗਾ। ਉਦੋਂ ਜਿਹੜੀ ਲਿਬਰੇਸ਼ਨ ਵਾਰ ਚੱਲਦੀ ਹੁੰਦੀ ਹੈਗੀ, ਤਾਂ ਉਸ ਸਮੇਂ ਇਹ ਮਾਰਚ ਦੀ ਜੇ ਗੱਲ ਕਰੀਏ, ਮਾਰਚ, ਜੂਨ, ਜੁਲਾਈ, ਅਪ੍ਰੈਲ, ਇਹ ਸਾਰੇ ਮਹੀਨੇ ਬੜੇ ਕਰੂਸ਼ੀਅਲ ਰਹਿੰਦੇ ਆ ਉਦੋਂ ਬੰਗਲਾਦੇਸ਼ ਦੀ ਫਾਰਮੇਸ਼ਨ ਵੇਲੇ। ਤਾਂ ਤੁਸੀਂ ਫਿਲਹਾਲ ਖਬਰ ਤੇ ਆਉਣੇ ਆ, ਆਹ ਖਬਰ ਦੇਖ ਸਕਦੇ ਹੋ ਤੁਸੀਂ, ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਚੌਪਰ ਦੇ ਵਿੱਚ ਬੈਠ ਕੇ ਜਿਹੜਾ ਸ਼ੇਖ ਹਸੀਨਾ ਨੂੰ ਭਾਰਤ ਲਿਆਂਦਾ ਜਾ ਰਿਹਾ। ਕਿਹਾ ਜਾ ਰਿਹਾ ਕਿ ਥੋੜੀ ਦੇਰ ਦੇ ਤੱਕ ਜਿਹੜਾ ਭਾਰਤ ਆ ਜਾਏਗੀ ਔਰ ਭਾਰਤ ਨੇ ਵੀ ਜਿਹੜਾ ਆਪਣੀ ਬਾਰਡਰ ਏਰੀਆ ਦੇ ਉੱਪਰ ਸੈਨਾ ਨੂੰ ਵਧਾ ਦਿੱਤਾ, ਆਰਮੀ ਨੂੰ ਜਿਹੜਾ ਵਧਾ ਦਿੱਤਾ, ਤਾਂ ਕਿ ਕੋਈ ਹੋਰ ਜਿਹੜੀ ਹੈ ਘਟਨਾ ਨਾ ਵਾਪਰ ਸਕੇ। ਤਾਂ ਦੇਖ ਸਕਦੇ ਹੋ ਤੁਸੀਂ ਇਹ ਵੀਡੀਓ ਜਿਹੜੀ ਸਾਹਮਣੇ ਆਈ ਆ। ਤਾਂ ਅਜਿਹਾ ਹੁੰਦਾ ਜਦੋਂ ਲੋਕ ਰੋਹ ਜਾਗਦਾ, ਜਦੋਂ ਲੋਕ ਰੋਹ ਜਾਗਦਾ ਫਿਰ ਸਰਕਾਰਾਂ ਇਸ ਤਰ੍ਹਾਂ ਪਲਟੀਆਂ ਜਾਂਦੀਆਂ। ਤੁਹਾਨੂੰ ਯਾਦ ਹੋਊਗਾ ਤਕਰੀਬਨ 10-11 ਮਹੀਨੇ ਪਹਿਲਾਂ, 10-11 ਮਹੀਨੇ ਪਹਿਲਾਂ ਜਿਹੜਾ ਸ਼੍ਰੀਲੰਕਾ ਦੇ ਵਿੱਚ ਹੋਇਆ ਸੀ ਅਜਿਹਾ ਘਟਨਾਕ੍ਰਮ, ਜਦੋਂ ਪ੍ਰੈਜ਼ੀਡੈਂਟ ਹਾਊਸ ਦੇ ਵਿੱਚ, ਰਾਸ਼ਟਰਪਤੀ ਭਵਨ ਦੇ ਵਿੱਚ ਲੋਕ ਵੜ ਜਾਂਦੇ ਆ ਤੇ ਰਾਸ਼ਟਰਪਤੀ ਨੂੰ ਰਾਹ ਨਹੀਂ ਮਿਲਦਾ ਫਿਰ ਉੱਥੋਂ ਬਚ ਕੇ ਭੱਜਣ ਦਾ, ਤੇ ਫਿਰ ਆਰਮੀ ਮੋਰਚਾ ਸਾਂਭਦੀ ਹੈ, ਮਸਾਂ ਮਸਾਂ ਜਿਹੜਾ ਰਾਸ਼ਟਰਪਤੀ ਨੂੰ ਬਚਾਇਆ ਜਾਂਦਾ। ਤਾਂ ਦੋਸਤੋ, ਨਾਲ ਨਾਲ ਸ਼ੇਅਰ ਕਰ ਦਿਆ ਕਰੋ, ਜਿਹੜੀ ਖਬਰ ਲੋਕਾਂ ਦੀ ਜਾਣਕਾਰੀ ਵਧਾਵੇ, ਲੋਕਾਂ ਨੂੰ ਜਿਹੜਾ ਜਨਰਲ ਨੌਲੇਜ ਲੋਕਾਂ ਦੀ ਵਧਾਵੇ, ਉਹਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ ਕਿ ਦੁਨੀਆ ਦੇ ਉੱਪਰ ਜਿਹੜਾ ਸਿਆਸਤ ਕਿਵੇਂ ਚੱਲਦੀ ਹੈ, ਕਿਵੇਂ ਜਿਹੜਾ ਹਿਸਟਰੀਆਂ ਦੇ ਵਿੱਚ ਕੀ ਕੁਝ ਜੇ ਗੱਲ ਕਰੀਏ ਪਿਛਲੇ ਕਈ ਸਾਲਾਂ ਦੇ ਵਿੱਚ, ਦਹਾਕਿਆਂ ਦੇ ਵਿੱਚ ਵਾਪਰਿਆ। ਤਾਂ ਬੰਗਲਾਦੇਸ਼ ਦੀ ਕਹਾਣੀ ਤੁਹਾਨੂੰ ਸਾਰੀ ਦੱਸੀ ਹੈ ਕਿ ਕਿਵੇਂ ਬੰਗਲਾਦੇਸ਼ ਬਣਦਾ, ਈਸਟ ਪਾਕਿਸਤਾਨ ਕਿਵੇਂ ਬੰਗਲਾਦੇਸ਼ ਦਾ ਰੂਪ ਧਾਰਨ ਕਰਦਾ। ਇੰਦਰਾ ਗਾਂਧੀ ਦੇ ਵੱਲੋਂ ਪੂਰਨ ਰੂਪ ਤੇ ਸਹਿਯੋਗ ਦਿੱਤਾ ਜਾਂਦਾ, ਬਲਕਿ ਉਹਨਾਂ ਦੇ ਜਿਹੜਾ ਜੇ ਗੱਲ ਕਹੀਏ ਕਿ ਸ਼ਹਿ ਦੇ ਉੱਪਰ ਹੀ ਬੰਗਲਾਦੇਸ਼ ਬਣਦਾ, ਜਿਸ ਹਿਸਾਬ ਦੇ ਨਾਲ ਉਹਨਾਂ ਦੇ ਵੱਲੋਂ ਪੂਰਾ ਲਿਬਰੇਸ਼ਨ ਵਾਰ ਜਿਹੜੀ ਉਦੋਂ ਚੱਲੀ, ਲਿਬਰੇਸ਼ਨ ਮੂਵਮੈਂਟ ਜਿਹੜੀ ਚੱਲੀ, ਜਿਹੜਾ ਤੁਹਾਨੂੰ ਨਾਂ ਦੱਸਿਆ ਸੀ ਕਿ ਸ਼ੇਖ ਮੁਤਬਿਰ ਰਹਿਮਾਨ, ਇਹਨਾਂ ਦੇ ਵੱਲੋਂ ਜਿਹੜਾ ਚਲਾਈ ਜਾਂਦੀ ਹੈਗੀ ਲਿਬਰੇਸ਼ਨ ਮੂਵਮੈਂਟ ਉੱਥੇ। ਤੇ ਉਸ ਤੋਂ ਬਾਅਦ ਜਿਹੜਾ ਉਹ ਫਾਰਮਰ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਬੰਗਲਾਦੇਸ਼ ਦੇ। ਅਸੈਸੀਨੇਸ਼ਨ ਹਾਲਾਂਕਿ ਉਹਨਾਂ ਦਾ ਹੋ ਗਿਆ ਸੀ ਜਦੋਂ ਉਹਨਾਂ ਨੂੰ ਜਿਹੜਾ ਲਗਾਤਾਰ ਟਾਰਗੇਟ ਦੇ ਉੱਪਰ ਰੱਖਿਆ ਗਿਆ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਕਹਿ ਸਕਦੇ ਹਾਂ, ਅਸਤੀਫਾ ਹੀ ਦੇ ਦਿੱਤਾ ਹੁਣ ਤਾਂ ਇਹਨਾਂ ਦੇ ਵੱਲੋਂ ਭਾਰਤ ਆਇਆ ਗਿਆ, ਭਾਰਤ ਜਿਹੜਾ ਸ਼ਰਨ ਦੇਵੇਗਾ ਇਸ ਨੂੰ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬੰਗਲਾਦੇਸ਼ ਦੇ ਵਿੱਚ ਹਾਲਾਤ ਚਿੰਤਾਜਨਕ ਨੇ, ਉੱਥੇ ਆਰਮੀ ਨੇ ਮੋਰਚਾ ਸਾਂਭਿਆ ਹੋਇਆ, ਵੱਡੇ ਪੱਧਰ ਦੇ ਉੱਪਰ ਆਰਮੀ ਮੂਹਰੇ ਹੋ ਕੇ ਖੜੀ ਹੈ। ਪਰ ਲੋਕ ਰੋਹ ਜਦੋਂ ਜਾਗਦੇ ਆ, ਇਹ ਸਰਕਾਰਾਂ ਨੂੰ, ਇਹ ਲੀਡਰਾਂ ਨੂੰ, ਇਹ ਸਾਡੇ ਮੰਤਰੀਆਂ, ਐਮਐਲਏ, ਸਾਰੇ ਸਿਆਸਤਦਾਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਲੋਕ ਰੋਹ ਦੇ ਅੱਗੇ ਤੁਹਾਡਾ ਕੁਝ ਵੀ ਨਹੀਂ ਹੈਗਾ। ਲੋਕ ਰੋਹ ਦੇ ਅੱਗੇ ਜੇ ਤੁਸੀਂ ਖੜ ਜਾਓਗੇ ਤਾਂ ਫਿਰ ਤੁਸੀਂ ਢਹਿ ਢੇਰੀ ਹੋਵੋਗੇ, ਕਿਉਂਕਿ ਲੋਕ ਰੋਹ ਫਿਰ ਇੱਕੋ ਰਾਹ ਬਚਦਾ, ਤੁਸੀਂ ਛੱਡ ਕੇ ਭੱਜ ਜਾਵੋ। ਤਾਂ ਤੁਸੀਂ ਦੇਖੋ ਇੱਕੋ ਇੱਕ ਲੋਕ ਰੋਹ ਉੱਥੇ ਜਾਗ ਗਿਆ। ਇਦੋਂ ਪਹਿਲਾਂ ਇੰਨਾ ਕੋਈ ਵੱਡਾ ਅੰਦੋਲਨ ਬੰਗਲਾਦੇਸ਼ 'ਚ ਨਹੀਂ ਹੋਇਆ ਸੀ। ਕਿਹਾ ਜਾਂਦਾ ਕਿ ਜਦੋਂ ਪ੍ਰਧਾਨ ਮੰਤਰੀ ਬਣਦੇ ਆ, ਜਦੋਂ ਇਸ ਵਾਰ ਪ੍ਰਧਾਨ ਮੰਤਰੀ ਬਣੇ ਸੀ ਸ਼ੇਖ ਹਸੀਨਾ, ਤਾਂ ਉਹ ਕਿਸ ਪ੍ਰਕਾਰ ਬਣੇ ਸੀ, ਇਹ ਵੀ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ ਕਿ ਕਿਵੇਂ ਉਹ ਪ੍ਰਧਾਨ ਮੰਤਰੀ ਬਣੇ, ਕਿਵੇਂ ਉਹਨਾਂ ਨੇ ਧੱਕੇਸ਼ਾਹੀ ਕੀਤੀ। ਤਾਂ ਇਹ ਚਰਚਾਵਾਂ ਚੱਲਦੀਆਂ ਨੇ, ਹਾਲਾਂਕਿ ਇਸ ਦੀ ਪੁਸ਼ਟੀ ਅਸੀਂ ਨਹੀਂ ਕਰਦੇ, ਪਰ ਦੱਸ ਦਈਏ ਕਿ ਹੁਣ ਜਿਹੜੀ ਸਿਚੁਏਸ਼ਨ ਬੰਗਲਾਦੇਸ਼ ਦੇ ਵਿੱਚ ਬਣੀ ਹੋਈ ਹੈ, ਅਜਿਹੀ ਸਿਚੁਏਸ਼ਨ ਕਿਸੇ ਦੇਸ਼ ਦੇ ਵਿੱਚ ਨਹੀਂ ਬਣਨੀ ਚਾਹੀਦੀ। 1971 ਦੀ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਸੀ ਇਹਨਾਂ ਦੀ, ਉਸ ਨੂੰ ਜਿਹੜਾ ਰਿਜ਼ਰਵੇਸ਼ਨ ਪਾਲਿਸੀ ਨੂੰ ਦੁਬਾਰੇ ਅਪਲਾਈ ਕੀਤਾ ਗਿਆ ਢਾਕਾ ਹਾਈ ਕੋਰਟ ਦੇ ਵੱਲੋਂ। ਜਿਵੇਂ ਆਪਾਂ ਸੁਪਰੀਮ ਕੋਰਟ ਕਹਿ ਦਿੰਦੇ ਹਾਂ ਭਾਰਤ ਦੀ, ਤਾਂ ਉੱਥੋਂ ਦੀ ਇਹ ਸੁਪਰੀਮ ਕੋਰਟ ਹੀ ਤੁਸੀਂ ਕਹਿ ਲਓ। ਢਾਕਾ ਹਾਈ ਕੋਰਟ ਦੇ ਵੱਲੋਂ ਜਿਹੜਾ ਇਹ ਪੂਰਾ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਬਹੁਤ ਸਾਰਾ ਲੋਕ ਰੋਹ ਜਾਗਿਆ। ਲੋਕਾਂ ਨੇ ਕਿਹਾ ਕਿ ਭਾਈ ਸਾਡੇ ਪੱਲੇ ਤਾਂ ਤੁਸੀਂ ਕੁਝ ਛੱਡੋਗੇ ਨਹੀਂ ਜਾਂ ਤੁਸੀਂ ਪਾਲਿਸੀ ਜਿਹੜੀ ਹੈ ਲਾਗੂ ਕਰ ਦੋਗੇ। ਪਰ ਬਾਅਦ ਦੇ ਵਿੱਚ ਜਿਹੜਾ ਲਗਾਤਾਰ ਲੋਕਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਖਾਸ ਤੌਰ ਤੇ ਪ੍ਰਦਰਸ਼ਨ ਕੀਤਾ ਗਿਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ, ਤੁਹਾਨੂੰ ਸਮਝਾ ਦਿੰਦੇ ਆ ਪੂਰੀ ਪਾਲਿਸੀ ਕੀ ਸੀ। ਇਹ ਕੋਟਾ ਸਿਸਟਮ ਜਿਹੜਾ ਰਿਜ਼ਰਵ ਸੀਗਾ, ਇਹ 56% ਜਿਹੜਾ ਸਰਕਾਰੀ ਨੌਕਰੀਆਂ ਦੇ ਲਈ ਕੀਤਾ ਗਿਆ ਸੀ। ਵੱਖ-ਵੱਖ ਗਰੁੱਪ ਬਣਾਏ ਗਏ ਸੀ, ਜਿਹਦੇ ਵਿੱਚ ਤੇ 30% ਰੱਖਿਆ ਗਿਆ ਸੀ। 1971 ਦੀ ਜਿਹੜੀ ਲਿਬਰੇਸ਼ਨ ਵਾਰ ਹੋਈ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਆਜ਼ਾਦ ਕਰਾਉਣ ਦੀ ਮੂਵਮੈਂਟ ਚੱਲੀ ਸੀ, ਲਿਬਰੇਸ਼ਨ ਵਾਰ, ਉਹਦੇ ਵਿੱਚ ਜਿਹੜੇ ਪੀੜਤ ਸੀ ਜਾਂ ਉਹਨਾਂ ਦੇ ਵਿੱਚ ਜਿਹੜੇ ਸੀਗੇ, ਉਹਨਾਂ ਨੂੰ 30% ਕੋਟਾ ਦਿੱਤਾ ਗਿਆ, 10% ਔਰਤਾਂ ਨੂੰ, 10% ਹੋਰ ਵੱਖ-ਵੱਖ ਸੈਕਸ਼ਨ ਨੂੰ ਦਿੱਤਾ ਗਿਆ, 5% ਮਿਨੋਰਟੀ ਨੂੰ ਦਿੱਤਾ ਗਿਆ ਤੇ 1% ਜਿਹੜੇ ਡਿਸੇਬਲ ਨੇ, ਜਿਹੜੇ ਅਪੰਗ ਨੇ, ਅਪਾਹਜ ਨੇ, ਉਹਨਾਂ ਦੇ ਲਈ ਦਿੱਤਾ ਗਿਆ। ਤਾਂ ਬਾਅਦ ਦੇ ਵਿੱਚ ਸਟੂਡੈਂਟਾਂ ਨੇ ਆਰਗੂਮੈਂਟ ਕੀਤੇ ਕਿ ਭਾਈ ਜਿਹੜਾ 44% ਬਚ ਗਿਆ, ਇਹ ਜਿਹੜਾ ਸਿਰਫ ਔਰ ਸਿਰਫ ਸਿੱਧੇ ਤੌਰ ਤੇ ਜਨਰਲ ਪੋਪੂਲੇਸ਼ਨ ਦੇ ਵੱਲ ਜਾਂਦਾ, ਜੋ ਕਿ ਸਾਨੂੰ ਜਿਹੜਾ ਨਹੀਂ ਬਰਦਾਸ਼ਤ। ਇਸ ਤੋਂ ਬਾਅਦ ਜਿਹੜਾ ਇਹਨਾਂ ਦੇ ਵੱਲੋਂ ਪੂਰੇ ਦਾ ਪੂਰਾ ਡਿਸੀਜਨ ਨੂੰ ਲੈ ਕੇ ਜਿਹੜਾ ਹੈਗਾ, ਹਾਲਾਂਕਿ ਜੇ ਗੱਲ ਕਰੀਏ ਸੁਪਰੀਮ ਕੋਰਟ ਨੇ ਇਹ ਸਸਪੈਂਡ ਜ਼ਰੂਰ ਕਰਤਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਬੰਗਲਾਦੇਸ਼ ਦੀ ਪੀਐਮ ਜਦੋਂ ਦੇਸ਼ ਛੱਡ ਕੇ ਭੱਜ ਰਹੀ ਹੈ, ਉਸ ਸਮੇਂ ਦੀ ਇਹ ਵੀਡੀਓ ਤੁਹਾਨੂੰ ਦਿਖਾ ਰਿਹਾ। ਚੌਪਰ ਦੇ ਵਿੱਚ ਆ ਜਿਹੜਾ ਸਰਕਲ ਦੇ ਵਿੱਚ ਤੁਹਾਨੂੰ ਚੌਪਰ ਦਿਖ ਰਿਹਾ ਹੈਗਾ, ਇਹ ਚੌਪਰ ਦੇ ਵਿੱਚ ਸ਼ੇਖ ਹਸੀਨਾ ਬੈਠੀ। ਦੇਸ਼ ਨੂੰ ਛੱਡ ਦਿੱਤਾ ਸ਼ੇਖ ਹਸੀਨਾ ਨੇ। ਆ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਡੀਓ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਆਰਮੀ ਦੇ ਵੱਲੋਂ ਪੂਰਾ ਸਖਤ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾ ਰਿਹਾ, ਜਿਸ ਦੇ ਤਹਿਤ ਜਹਾਜ਼ ਦੇ ਵਿੱਚ, ਚੌਪਰ ਦੇ ਵਿੱਚ ਜਿਹੜਾ ਹੈਗਾ ਲੈ ਕੇ ਜਾਇਆ ਗਿਆ ਸ਼ੇਖ ਹਸੀਨਾ ਨੂੰ। ਔਰ ਭਾਰਤ ਦੇ ਵਿੱਚ ਜਿਹੜਾ ਕਿਹਾ ਜਾ ਰਿਹਾ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਭਾਰਤ ਦੇ ਵਿੱਚ ਲੈਂਡ ਹੋਏਗਾ ਚੌਪਰ ਸ਼ੇਖ ਹਸੀਨਾ ਦਾ। ਤਾਂ ਕਿਉਂਕਿ ਭਾਰਤ ਦੇ ਨਾਲ ਬੰਗਲਾਦੇਸ਼ ਦੀ ਪੁਰਾਣੀ ਗੂੜ੍ਹੀ ਸਾਂਝ ਹੈ। ਜੇ ਗੱਲ ਕਰੀਏ ਬੰਗਲਾਦੇਸ਼ ਦੇਸ਼ ਕਿਵੇਂ ਬਣਦਾ ਹੈ, ਫਾਰਮੇਸ਼ਨ ਕਿਵੇਂ ਹੁੰਦੀ ਹੈ ਬੰਗਲਾਦੇਸ਼ ਦੀ, ਤਾਂ ਭਾਰਤ ਦਾ ਵੱਡਾ ਯੋਗਦਾਨ ਹੈ। ਕਹਿ ਲਈਏ ਕਿ ਭਾਰਤ ਨੇ ਹੀ ਇਹ ਜਿਹੜਾ ਬਣਾਇਆ ਹੈ ਬੰਗਲਾਦੇਸ਼, ਤਾਂ ਇਸ ਦੇ ਵਿੱਚ ਕੋਈ ਅਤਕਥਨੀ ਰਹਿ ਨਹੀਂ ਜਾਂਦੀ। ਕਿਉਂਕਿ ਜੇ ਗੱਲ ਕਰੀਏ 1971 ਦੀ, ਜਦੋਂ ਬੰਗਲਾਦੇਸ਼ ਬਣਦਾ, ਹਾਲਾਂਕਿ ਉਦੋਂ ਦੋ ਦੇਸ਼ ਦੋ, ਜੇ ਪਾਕਿਸਤਾਨ ਦੀ ਗੱਲ ਕਰੀਏ, ਕਿਉਂਕਿ ਪਹਿਲਾਂ ਪਾਕਿਸਤਾਨ ਦੇ ਵਿੱਚ ਈਸਟ ਪਾਕਿਸਤਾਨ ਤੇ ਵੈਸਟ ਪਾਕਿਸਤਾਨ ਦੋ ਜੰਗਾਂ ਹੁੰਦੀਆਂ ਸੀ। ਇਹਨਾਂ ਦੋਨਾਂ, ਜੇ ਗੱਲ ਕਰੀਏ ਦੋਨਾਂ ਪਾਕਿਸਤਾਨ ਦੇ ਵਿੱਚ ਜਿਹੜੇ ਦੋ ਸਮੂਹ ਬਣੇ ਹੋਏ ਸੀ, ਇੱਕ ਈਸਟ ਪਾਕਿਸਤਾਨ ਬਣਿਆ ਸੀ ਤੇ ਦੂਜੇ ਪਾਸੇ ਵੈਸਟ ਪਾਕਿਸਤਾਨ। ਤਾਂ ਦੋਨਾਂ ਦੇ ਵਿਚਕਾਰ ਜਿਹੜਾ ਲਗਾਤਾਰ ਟਸਲ ਚੱਲਦੀ ਰਹਿੰਦੀ ਸੀ ਤੇ ਈਸਟ ਪਾਕਿਸਤਾਨ ਬਣ ਗਿਆ ਸੀ ਬੰਗਲਾਦੇਸ਼। ਜਦੋਂ 1971 ਦੇ ਵਿੱਚ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੁੰਦੇ ਆ ਤਾਂ ਉਹਨਾਂ ਦੇ ਵੱਲੋਂ ਜਿਹੜਾ ਪੂਰਾ ਯੋਗਦਾਨ ਦਿੱਤਾ ਜਾਂਦਾ। ਇੰਡੀਅਨ ਆਰਮੀ ਕਈ ਕਈ ਚਿਰ ਜਿਹੜਾ ਉਦੋਂ ਬੰਗਲਾਦੇਸ਼ ਜਾਂਦੀ ਹੈ ਤੇ ਉਦੋਂ ਪੂਰਾ ਸਹਿਯੋਗ ਦਿੱਤਾ ਜਾਂਦਾ ਬੰਗਲਾਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਵੈਸਟ ਪਾਕਿਸਤਾਨ ਦੇ ਵੱਲੋਂ, ਤਾਂ ਵੈਸਟ ਪਾਕਿਸਤਾਨ ਦੇ ਕੋਲੋਂ। ਤਾਂ ਦੱਸ ਦਈਏ ਕਿ ਉਦੋਂ ਜਿਹੜਾ ਗੁਰੀਲਾ ਵਾਰ ਕਿਵੇਂ ਲੜਨੀ ਹੈ, ਸਾਰਾ ਕੁਝ ਸਿਖਾਇਆ ਜਾਂਦਾ ਹੈ, ਟ੍ਰੇਨਿੰਗ ਦਿੱਤੀ ਜਾਂਦੀ ਹੈ, ਅਸਲਾ ਵੱਡੇ ਪੱਧਰ ਤੇ ਇੰਡੀਆ ਦੇ ਵੱਲੋਂ ਦਿੱਤਾ ਜਾਂਦਾ ਹੈ ਬੰਗਲਾਦੇਸ਼ੀਆਂ ਨੂੰ। ਉਦੋਂ ਦੱਸ ਦਈਏ ਕਿ ਈਸਟ ਪਾਕਿਸਤਾਨ ਸੀ ਉਦੋਂ, ਤਾਂ ਬਾਅਦ ਦੇ ਵਿੱਚ ਬੰਗਲਾਦੇਸ਼ ਬਣ ਜਾਂਦਾ। ਤੇ ਮੁਜੀਬੁਰ, ਜੇ ਗੱਲ ਕਰੀਏ ਸ਼ੇਖ ਮੁਜੀਬੁਰ ਰਹਿਮਾਨ ਜਿਹੜੇ ਹੈ ਉਦੋਂ ਲੀਡ ਕਰਦੇ ਹੁੰਦੇ ਆ ਲਿਬਰੇਸ਼ਨ ਫਰੰਟ ਨੂੰ। ਲਿਬਰੇਸ਼ਨ ਵਾਰ ਜਿਹੜੀ ਹੁੰਦੀ ਹੈ 1971 ਦੇ ਵਿੱਚ, ਤਾਂ ਉਦੋਂ ਜਿਹੜਾ ਇਹ ਸਾਰਾ ਘਟਨਾਕ੍ਰਮ ਹੁੰਦਾ ਤੇ ਭਾਰਤ ਮੋਢੇ ਨਾਲ ਮੋਢਾ ਲਾ ਕੇ ਨਹੀਂ, ਸਗੋਂ ਭਾਰਤ ਹੀ ਆਪਣੀ ਛਤਰ ਛਾਇਆ ਹੇਠ ਬੰਗਲਾਦੇਸ਼ ਨੂੰ ਆਜ਼ਾਦ ਕਰਵਾਉਂਦਾ ਈਸਟ ਪਾਕਿਸਤਾਨ।